ਸਾਡੇ ਤਾਂ ਜਿਹੜੇ ਚੁਣ ਕੇ ਚਲੇ ਜਾਂਦੇ ਨੇ ਆਪਣੇ ਬੰਦਿਆਂ ਦੀ ਸਿਫਾਰਸ਼ ਕਰਦੇ ਨੇ ਪਾਰਲੀਮੈਂਟ 'ਚ, ਉੱਥੇ ਗਿਆ ਨਹੀਂ ਕੋਈ ਕਰਦਾ, ਸਭ ਇੱਕੋ ਹੀ ਨੇ। ਪਹਿਲਾਂ ਇੱਕ ਹੋ ਜਾਂਦੇ ਨੇ ਤਾਂ ਉੱਥੇ ਵੜਨ ਦਿੰਦੇ ਨੇ। ਉਹ ਤਾਂ ਅਵਰ ਸੰਗ ਤੋੜੀ ਵਾਲੇ ਜਾਂਦੇ ਨੇ ਉੱਥੇ, ਤੁਮ ਸੰਗ ਜੋੜ। ਤੇ ਜਦ ਅਵਰ ਸੰਗ ਤੋੜੀ ਹੋਈ ਹੈ ਤਾਂ ਹੀ ਇਨਸਾਫ ਹੋ ਸਕਦਾ ਸੱਚ ਦੇ ਆਧਾਰ ਤੇ। ਇੱਥੇ ਜਿੰਨੇ ਵੀ ਰਾਜੇ ਬਣਦੇ ਨੇ ਜਾਂ ਮੈਂਬਰ ਪਾਰਲੀਮੈਂਟ ਬਣਦੇ ਨੇ ਨਾ, ਅਵਰ ਸੰਗ ਤੋੜੀ ਨਹੀਂ ਉਹਨਾਂ ਨੇ। ਜਿੰਨੇ ਵੀ ਸੰਤ ਨੇ ਬਣਦੇ ਬੜੇ ਬੜੇ, ਉਹਨਾਂ ਨੇ ਅਵਰ ਸੰਗ ਤੋੜੀ ਕਿਸੇ ਨੇ ਵੀ ਨਹੀਂ ਹੈ। ਭਗਤਾਂ ਨੇ ਅਵਰ ਸੰਗ ਤੋੜੀ ਹੈ, ਹੋਰ ਕਿਸੇ ਨੇ ਨਹੀਂ ਤੋੜੀ। ਇਹ ਨਾਮਦੇਵ ਸੀ ਜਿਹੜਾ ਕਹਿ ਰਿਹਾ, ਨਾ ਤੂੰ ਮੇਰੀ, ਨਾ ਮੈਂ ਤੇਰਾ ਪੁੰਗੜਾ, ਨਾ ਤੂੰ ਮੇਰੀ ਮਾਂ। ਮਾਂ ਨੂੰ ਕਹਿ ਤਾ ਤੂੰ ਮੇਰੀ ਮਾਂ ਹੀ ਨਹੀਂ ਹੈ, ਮੈਂ ਤੇਰਾ ਪੁੱਤਰ ਹੀ ਨਹੀਂ। ਜੇ ਤੂੰ ਮੈਨੂੰ ਕਹਿਣੀ ਹੈ ਰਾਮ ਛੱਡ ਦੇ, ਅੱਲਾ ਭਜ ਲੈ। ਰਾਮ ਛੱਡ ਕੇ ਨਾ ਭਜੇ ਖੁਦਾ ਹੈ। ਜੇ ਤੂੰ ਇਹ ਕਹਿਣੀ ਹੈ ਤੂੰ ਮੇਰੀ ਮਾਂ ਨਹੀਂ, ਮੈਂ ਤੇਰਾ ਦਿੱਤਾ ਹੋਇਆ ਸਰੀਰ ਨਾਲ ਲੈ ਕੇ ਨਹੀਂ ਜਾਣਾ, ਸਾਂਭ ਲਈ ਇੱਥੇ ਹੀ ਰਹਿਣਾ, ਲੈ ਜੀ ਕਰ ਲਓ। ਸਰੀਰ ਦਿੱਤਾ ਸੀ ਨਾ ਤੈਂ, ਮੈਂ ਕਿਹੜਾ ਨਾਲ ਲੈ ਕੇ ਜਾਣਾ। ਉਹ ਆਤਮਾ ਦੇ ਲੈਵਲ ਤੇ ਬੋਲ ਰਿਹਾ ਹੈ, ਦੁਨੀਆ ਸਰੀਰ ਦੇ ਲੈਵਲ ਤੇ ਗੱਲ ਕਰ ਰਹੀ ਹੈ। ਆਤਮਾ ਨਾਲ ਮਾਂ ਦਾ ਕੋਈ ਰਿਸ਼ਤਾ ਨਹੀਂ, ਆਤਮਾ ਨਾਲ ਪਿਓ ਦੀ ਆਤਮਾ ਦਾ ਕੋਈ ਰਿਸ਼ਤਾ ਨਹੀਂ, ਕਿਸੇ ਦੀ ਆਤਮਾ ਨਾਲ ਵੀ ਕਿਸੇ ਦੇ ਮਾਂ ਪਿਓ ਦਾ ਕੀ ਰਿਸ਼ਤਾ ਹੈ? ਆਤਮਾ ਤਾਂ ਦਾਲ ਹੋਈ ਹੋਈ ਹੈ, ਦਾਲ ਦਾ ਆਪਸ ਵਿੱਚ ਹੀ ਰਿਸ਼ਤਾ ਹੈ। ਦਾਲ ਆਪੇ ਗੁਰ ਚੇਲਾ, ਦਾਲ ਆਪੇ ਆਪ ਉਪਦੇਸੇ ਸਮਝੇ ਆਪ, ਦਾਲ ਵਾਸਤੇ ਹੀ ਗੱਲ ਹੈ ਨਾ। ਅੰਦਰਲਾ ਮਨ ਬਾਹਰਲੇ ਮਨ ਨੂੰ ਸਮਝਾ ਰਿਹਾ, ਅੱਧਾ ਸ਼ੁੱਧ ਮਨ ਅਸ਼ੁੱਧ ਮਨ ਨੂੰ ਸਮਝਾ ਰਿਹਾ ਵੀ ਤੂੰ ਵੀ ਸ਼ੁੱਧ ਹੋ ਜਾ, ਸ਼ੁੱਧ ਹੋਣ 'ਚ ਸੁੱਖ ਹੈ। ਉਹ ਮੰਨੇ ਨਾ ਮੰਨੇ ਅਲੱਗ ਗੱਲ, ਪਰ ਰਿਸ਼ਤਾ ਦੋਹਾਂ ਦਾ ਹੀ, ਹੋਰ ਕਿਸੇ ਦਾ ਰਿਸ਼ਤਾ ਨਹੀਂ ਕਿਸੇ ਨਾਲ। ਕਿਸੇ ਬਾਹਰਲੇ ਗੁਰੂ ਨਾਲ ਵੀ ਕੋਈ ਰਿਸ਼ਤਾ ਨਹੀਂ, ਬਿਲਕੁਲ ਕੋਈ ਰਿਸ਼ਤਾ ਨਹੀਂ। ਰਿਸ਼ਤਾ ਕਾਹਦਾ? ਰਿਸ਼ਤਾ ਤਾਂ ਉੱਥੇ ਸੱਚਖੰਡ ਜਾ ਕੇ ਹੈ ਸਾਰਿਆਂ ਦਾ। ਸੱਚਖੰਡ ਨਾਲ ਰਿਸ਼ਤਾ, ਜਾਂ ਸੱਚਖੰਡ ਨਾਲ ਜਿਹਦਾ ਰਿਸ਼ਤਾ ਸਾਰਿਆਂ ਨਾਲ ਹੋ ਗਿਆ ਰਿਸ਼ਤਾ। ਜੇ ਕੋਈ ਕਹੇ ਇਕੱਲੇ ਗੁਰੂ ਨਾਲ ਮੇਰਾ ਰਿਸ਼ਤਾ ਹੈ, ਇਕੱਲੇ Nanak ਨਾਲ ਸਿੱਖਾਂ ਦਾ ਰਿਸ਼ਤਾ ਵੀ ਗਲਤ ਹੈ। ਇਸੇ ਕਰਕੇ ਭਗਤ ਸਾਰੇ ਬਾਣੀ 'ਚ ਰੱਖ ਲਏ ਉਹਨਾਂ ਨੇ ਇਕੱਠੇ, ਇੱਕੋ ਜਗ੍ਹਾ ਰੱਖ ਲਏ। ਮਤ ਇਹ ਕੋਈ ਸੋਚੇ ਸਾਡਾ ਇੱਕ ਕਿਸੇ ਗੁਰੂ ਨਾਲ ਰਿਸ਼ਤਾ ਹੈ, ਜੇ ਜਾਂ Nanak ਨਾਲ ਰਿਸ਼ਤਾ ਉਹ ਜਿਹਾ Kabir ਨਾਲ ਰਿਸ਼ਤਾ ਹੈ, ਉਹ ਜਿਹਾ ਨਾਮਦੇਵ ਨਾਲ ਰਿਸ਼ਤਾ ਹੈ, ਉਹ ਜਿਹਾ ਰਵਿਦਾਸ ਨਾਲ ਰਿਸ਼ਤਾ ਹੈ। ਇਹ ਭੁਲੇਖਾ ਰਹਿ ਜਾਂਦਾ ਇਹਨਾਂ ਨੂੰ ਨਹੀਂ।
ਕਿ ਉਹਨਾਂ ਨੂੰ ਰਵਿਦਾਸੀਆਂ ਨੂੰ ਭੁਲੇਖਾ ਨਾ ਵੀ ਸਾਡਾ ਰਵਿਦਾਸ ਨਾਲ ਰਿਸ਼ਤਾ, Nanak ਨਾਲ ਹੈ ਨਹੀਂ। ਸਿੱਖਾਂ ਦਾ ਵੀ ਭੁਲੇਖਾ ਰਵਿਦਾਸ ਨਾਲ ਘੱਟ ਰਿਸ਼ਤਾ, ਅੰਦਰੋਂ ਕਹਿੰਦੇ ਨੇ ਚਾਹੇ ਉੱਤੋਂ ਨਹੀਂ ਕਹਿੰਦੇ। ਹਕੀਕਤ ਇਹ ਹੈ, ਜੇ ਪੋਥੀ ਸਾਹਿਬ ਨਾਲ ਸਾਡਾ ਰਿਸ਼ਤਾ ਹੈ, ਪਰਮੇਸ਼ਰ ਨਾਲ ਰਿਸ਼ਤਾ, ਪਰਮੇਸ਼ਰ ਦਾ ਥਾਨ ਹੈ ਨਾ, ਤਾਂ ਹੀ ਇਹਨੂੰ Guru ਦਾ ਸਥਾਨ ਨਹੀਂ ਦੇ ਸਕਦੇ, ਪਰਮੇਸ਼ਰ ਦਾ ਸਥਾਨ ਦੇਵਾਂਗੇ। ਜੇ Guru Gobind Singh ਵਾਲੀ ਗੁਰਿਆਈ ਦੇਤੀ, ਫਿਰ ਇਕੱਲੇ ਗੋਬਿੰਦ ਸਿੰਘ ਨਾਲ ਰਿਸ਼ਤਾ ਰਹਿ ਗਿਆ, ਬਾਕੀ ਨਹੀਂ ਰਿਹਾ ਸਾਡਾ। ਇਹਨਾਂ ਨੂੰ ਕੀ ਪਤਾ ਇਹਦੇ ਨਾਲ ਕੀ ਬਖਾਤ ਪੈਦਾ ਹੋਊਗਾ ਇਹਨਾਂ ਗੱਲਾਂ ਨਾਲ, ਗੁਰਿਆਈ ਦਿਵਾਉਣ ਨਾਲ ਕੀ ਬਖਾਤ ਪੈਦਾ ਹੋਊ, ਇਹਨਾਂ ਨੂੰ ਕੀ ਸਮਝ ਇਸ ਗੱਲ ਦੀ ਵੀ ਕੀ ਕੀ ਬਿਮਾਰੀਆਂ ਪੈਦਾ ਛੱਡਣਗੀਆਂ ਇੱਥੋਂ। ਜਿਹੜਾ ਝੂਠ ਦਾ ਬੋਲ ਲਿਆ ਇੱਕ ਵਾਰ ਗੁਰਿਆਈ ਦੇਣ ਦਾ, ਉਹਦੇ ਨਾਲ ਬਿਮਾਰੀਆਂ ਕਿੰਨੀਆਂ ਪੈਦਾ ਹੋਣਗੀਆਂ, ਇਹਨਾਂ ਨੂੰ ਕੀ ਪਤਾ ਇਸ ਗੱਲ ਦਾ। ਇਹ ਕਿਹੜਾ ਧਾਰਮਿਕ ਬੰਦੇ ਨੇ, ਇਹ ਤਾਂ ਧਾਰਮਿਕ ਬੰਦਿਆਂ ਨੂੰ ਪਤਾ ਹੁੰਦਾ, ਇਹ ਤਾਂ ਵਕੀਲ ਨੂੰ ਪਤਾ ਹੁੰਦਾ ਇੱਕ ਬਿਆਨ ਫਿਸਲ ਗਿਆ ਤੇ ਉਹਦਾ ਕੀ ਬਣ ਜਾਣਾ, ਇੱਕ ਬਿਆਨ ਜਰਾ ਕੁ ਫਿਸਲਿਆ ਹੋਇਆ ਉਹਦਾ ਕੀ ਬਣ ਜਾਣਾ, ਇਹ ਤਾਂ ਵਕੀਲ ਨੂੰ ਪਤਾ ਹੁੰਦਾ। ਇਹ ਤਾਂ ਗੁਰਮੁਖਾਂ ਨੂੰ ਪਤਾ ਵੀ ਇੱਕ ਥਾਂ ਤੇ ਫਿਸਲੇ ਹੋਏ ਫਿਰ ਖੜਦਾ ਹੀ ਨਹੀਂ ਕਿਤੇ। ਔਕੜ ਘਾਟੀ ਰਾਮ ਕੀ ਹੈ, ਇੱਕ ਥਾਂ ਤੋਂ ਫਿਸਲਿਆ ਪੈਰ ਖੱਡ ਚਲਾ ਜਾਂਦਾ। ਇਹ ਕੀ ਜਾਣਨ ਵੀ ਖੱਡ ਕੀ ਹੈ, ਔਕੜ ਘਾਟੀ ਕਿਉਂ ਕਿਹਾ Kabir ਨੇ, ਇਹਨਾਂ ਨੂੰ ਕੀ ਪਤਾ ਇਸ ਗੱਲ ਦਾ। ਇਹ ਤਾਂ ਪੜ੍ਹ ਕੇ ਗਾਹਾਂ ਹੋ ਗਏ। ਹਾਂਜੀ,
ਵੱਡੀ ਵਡਿਆਈ ਜਾਂ ਨਿਹਚਲ ਥਾਉ।
ਵੱਡੀ ਵਡਿਆਈ ਇਸ ਕਰਕੇ ਵੀ ਉਹਦੀ, ਉਹਦਾ ਜਿਹੜਾ ਥਾਂ ਹੈ ਅਡੋਲ ਹੈ, ਉਹਦੀ ਅਵਸਥਾ ਅਡੋਲ ਹੈ। ਅਡੋਲ ਘਰ 'ਚ ਰਹਿੰਦਾ। ਅਡੋਲ ਕੀ ਹੈ? ਅਡੋਲ ਆਕਾਸ਼ ਹੈ। ਜਿਹੜਾ ਆਕਾਸ਼ ਨਾਲ ਜੁੜਿਆ ਹੋਇਆ ਉਹ ਅਡੋਲ ਹੈ। ਜਿਹੜਾ ਮਾਇਆ ਨਾਲ ਜੁੜ ਗਿਆ, ਪੌਣ ਨਾਲ ਜੁੜ ਗਿਆ, ਉਹ ਅਡੋਲ ਨਹੀਂ ਹੈ। ਮਨ ਅਡੋਲ ਇਸ ਕਰਕੇ ਮਨ ਮਾਇਆ ਨਾਲ ਜੁੜ ਗਿਆ। ਜਿਹੜਾ ਅੱਧਾ ਚਿੱਤ ਹੈ ਉਹ ਅਡੋਲ ਤਾਂ ਹੈ, ਉਹ ਆਕਾਸ਼ ਨਾਲ ਜੁੜਿਆ ਹੋਇਆ, ਪਰ ਅਡੋਲ ਤਾਂ ਨਹੀਂ, ਉਹਨਾਂ ਆਕਾਸ਼ ਆ ਸਰੀਰ ਨਾਲ ਵੀ ਜੁੜਿਆ ਹੋਇਆ, ਮਨ ਨਾਲ ਵੀ ਉਹਦਾ ਰਿਸ਼ਤਾ ਹੈ। ਅਡੋਲ ਹੈ ਵੀ, ਅਡੋਲ ਹੈ ਵੀ ਨਹੀਂ। ਉਹ ਅਡੋਲ ਹੈ ਵੀ ਅਡੋਲ, ਕਿਉਂਕਿ ਉਹਦਾ ਆਕਾਸ਼ ਨਹੀਂ ਨਾ ਇੱਕ ਥਾਂ ਅਡੋਲ। ਜਿੰਨਾ ਚਿਰ ਸਰੀਰ ਆ ਓਨਾ ਚਿਰ ਆਕਾਸ਼ ਵੀ ਅਡੋਲ ਨਹੀਂ ਹੈ ਉਹ। ਇਸ ਕਰਕੇ ਅਸਥਿਰ ਕਿਹਾ, ਅਸਥਿਰ ਚੀਤ, ਸਥਿਰ ਨਹੀਂ ਕਿਹਾ ਲਫ਼ਜ਼। ਅਸਥਿਰ ਚੀਤ ਮਰਨ ਮਨ ਮਾਨਿਆ। ਜੇ ਮਰਨ ਵੀ ਮੰਨ ਲਿਆ ਤਾਂ ਵੀ ਚੀਤ ਚਿੱਤ ਜੋ ਅਸਥਿਰ ਹੈ। ਸਰੀਰ ਜਿੰਨਾ ਚਿਰ ਹੈ ਓਨਾ ਚਿਰ ਅਸਥਿਰ ਹੈ। ਜਿੰਨਾ ਚਿਰ ਸਰੀਰ ਹੈ ਨਾ ਸਮੁੰਦਰ ਵਿੱਚ ਆ ਨਾ ਗੱਲ, ਕਦੇ ਵੀ ਫੈਸਲਾ ਬਦਲ ਸਕਦਾ। ਜਿੰਨਾ ਚਿਰ ਸਰੀਰ ਦੇ ਵਿੱਚ ਹੈ ਓਨਾ ਚਿਰ ਨੌ ਸਮੁੰਦਰ ਵਿੱਚ।
ਥਿਰ ਹੁੰਦਾ ਹੋਇਆ ਵੀ ਥਿਰ ਨਹੀਂ। ਕਿਸ਼ਤੀ 'ਚ ਬੈਠਾ ਥਿਰ, ਪਰ ਕਿਸ਼ਤੀ ਜੋ ਹਿਲਦੀ ਚੱਲਦੀ ਹੈ, ਕਿਸ਼ਤੀ ਤਾਂ ਤੁਰਦੀ ਹੈ ਨਾ। ਬਸ ਇਹ ਗੱਲ ਹੈ, ਇਹ ਵੀ ਬੁੱਝਣ ਵਾਲੀ ਗੱਲ ਹੈ। ਪੈਰ ਪੈਰ ਤੇ Gurbani ਬੁੱਝਣ ਵਾਲੀ ਗੱਲ ਹੈ ਸਾਰੀ।